ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਬਕਾ ਅੱਤਵਾਦੀ ਖਾੜਕੂ ਹੈ ਜਿਹੜਾ ਭਿੰਡਰਾਂ ਵਾਲਿਆਂ ਦੇ ਸਮੇਂ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਅਕਾਲ ਤਖਤ ਤੇ ਰਹਿੰਦਾ ਸੀ। ਉਹਦੀਆਂ ਕਾਫੀ ਇੰਟਰਵਿਊ ਵਾਇਰਲ ਹੋ ਰਹੀਆਂ ਨੇ। ਮੈਂ ਉਹਦਾ ਨਾਂ ਤਾਂ ਮੈਨੂੰ ਜੀ ਨਹੀਂ ਕਰਦਾ ਲੈਣ ਨੂੰ, ਕਿਉਂਕਿ ਇਹ ਬੰਦੇ ਹੁਣ ਬੋਲਦੇ ਨੇ, ਉਦੋਂ ਬੋਲੇ ਨਹੀਂ। ਪਰ ਉਹਦੀ ਫੋਟੋ ਮੈਂ ਜ਼ਰੂਰ ਐਡਿਟ ਕਰ ਦਿਆਂਗਾ, ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਲਿਓ। ਉਹ ਕੀ ਦੱਸ ਰਿਹਾ ਆਪਣੇ ਮੂੰਹ ਤੋਂ? ਕਹਿੰਦਾ ਆਈਐਸਆਈ ਦੇ ਬੰਦੇ ਭਿੰਡਰਾਂ ਵਾਲਿਆਂ ਦੇ ਕੋਲ ਮੈਂ ਬੈਠੇ ਦੇਖੇ ਨੇ, ਉਹ ਬੰਦਾ ਕਹਿ ਰਿਹਾ। ਇੱਕ ਹੋਰ ਬੰਦਾ ਮੈਸੇਜ ਕਰੀ ਜਾਂਦਾ, ਉਹ ਕਹਿੰਦਾ ਕਾਰ ਸੇਵਾ ਦੇ ਜਿਹੜੇ ਟਰੱਕ ਜਾਂਦੇ ਸੀ ਪਾਕਿਸਤਾਨ, ਉਹਦੇ ਵਿੱਚ ਭਿੰਡਰਾਂ ਵਾਲੇ ਕੋਲੇ ਅਸਲਾ ਆਉਂਦਾ ਰਿਹਾ ਪਾਕਿਸਤਾਨ ਤੋਂ। ਹੁਣ ਇਹ ਸੱਚਾਈ ਕਿੰਨੀ ਕੁ ਹੈ? ਜਿਹੜੇ ਉਦੋਂ ਦੇ ਇਹ ਅੱਤਵਾਦੀ ਵੱਖਵਾਦੀ ਹੈਗੇ ਸੀ, ਹੁਣ ਵੀ ਹੈਗੇ ਨੇ ਕੁਝ, ਉਹ ਸੋਚ ਲੈਣ ਵੀ ਇਹ ਗੱਲ ਸਹੀ ਹੈ ਜਾਂ ਗਲਤ ਹੈ। ਆਈਐਸਆਈ ਦੇ ਬੰਦੇ ਕਹਿੰਦਾ ਭਿੰਡਰਾਂ ਵਾਲਿਆਂ ਦੇ ਕੋਲ ਬੈਠੇ ਹੁੰਦੇ ਸੀ, ਮੀਟਿੰਗਾਂ ਕਰਦੇ ਹੁੰਦੇ ਸੀ, ਅਸਲਾ ਭੇਜਦੇ ਹੁੰਦੇ ਸੀ। ਪੰਜਾਬ ਦੇ ਵਿੱਚ ਵੀ ਕਹਿੰਦੇ ਮਾਰ ਧਾੜ ਆਈਐਸਆਈ ਦੇ ਬੰਦੇ ਕਰਦੇ ਸੀ ਉਸ ਵਕਤ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਕੀ ਹੁੰਦਾ ਸੀ। ਅੱਛਾ, ਇਹ ਤਾਂ ਜੱਗ ਜ਼ਾਹਰ ਹੈ ਵੀ ਵੱਡੀਆਂ ਵੱਡੀਆਂ ਲੋਕਾਂ ਨੇ ਕਿਤਾਬਾਂ ਲਿਖਤੀਆਂ, ਇੰਟਰਵਿਊ ਪਈਆਂ ਨੇ, ਵੱਡੇ ਵੱਡੇ ਜਿਹੜੇ ਜਰਨਲਿਸਟ ਸੀ ਜਾਂ ਸਾਬਕਾ ਆਈਪੀਐਸ ਆਈਪੀਐਸ ਆਈ ਅਫਸਰ ਸੀ, ਉਹਨਾਂ ਨੇ ਸਾਰਾ ਕੁਛ ਇਹ ਖੁਲਾਸਾ ਕੀਤਾ ਹੋਇਆ ਕਿਤਾਬਾਂ ਦੇ ਵਿੱਚ ਵੀ, ਸਪੀਚਾਂ ਪਈਆਂ ਨੇ ਸੋਸ਼ਲ ਮੀਡੀਆ ਤੇ, ਤੁਸੀਂ ਸੁਣ ਸਕਦੇ ਹੋ। ਪਰ ਇੱਕ ਗੱਲ ਉਹ ਜਿਹੜਾ ਸਾਬਕਾ ਅੱਤਵਾਦੀ ਖਾੜਕੂ ਕਹਿ ਰਿਹਾ, ਉਹ ਇਹ ਵੀ ਕਹਿ ਰਿਹਾ, ਕਹਿੰਦਾ ਜਿਹੜੇ ਖਾਲਿਸਤਾਨੀ ਸੀ ਨਾ, ਇਹ ਸਿਰੇ ਦਾ ਗੰਦ ਖਾੜਕੂ ਜਿਹੜੇ ਅੱਤਵਾਦੀ ਉਸ ਵਕਤ ਦੇ ਸੀ, ਕਹਿੰਦਾ ਇਹਨਾਂ ਦਾ ਇੱਕ ਕੋਡ ਵਰਡ ਮੈਂ ਦੱਸਣ ਲੱਗਾ। ਉਹਨੇ ਉਹ ਸੁਣਾਇਆ, ਤੁਹਾਨੂੰ ਸੁਣਾ ਵੀ ਦਿਆਂਗੇ। ਕਹਿੰਦਾ ਜਿਹੜੇ ਘਰ ਵਿੱਚ ਇਹ ਜਾਂਦੇ ਸੀ ਨਾ, ਪ੍ਰਸ਼ਾਦਾ ਪਾਣੀ ਛਕਦੇ ਸੀ ਡਰਾ ਧਮਕਾ ਕੇ, ਉੱਥੇ ਜੇ ਕਹਿੰਦਾ ਕੋਈ ਕੁੜੀ ਹੁੰਦੀ ਸੀ ਅਨਮੈਰਿਜ, ਜਾਣੀ ਕਿ ਔਰਤ ਕੋਈ ਅਨਮੈਰਿਜ ਨੂੰ ਕਹਿੰਦੇ ਇਹ ਕਹਿੰਦੇ ਸੀ ਤਿੰਨ ਸੌ ਪੰਦਰਾਂ ਬੋਰ। ਜੇ ਕੋਈ ਸ਼ਾਦੀਸ਼ੁਦਾ ਔਰਤ ਹੁੰਦੀ ਸੀ ਉਹਨੂੰ ਕਹਿੰਦੇ ਸੀ ਬਾਰਾਂ ਬੋਰ। ਮਤਲਬ ਇਹ ਪਸੰਦ ਕਰਦੇ ਸੀ ਕਿ ਮੈਨੂੰ ਤਿੰਨ ਸੌ ਪੰਦਰਾਂ ਬੋਰ ਚਾਹੀਦੀ ਹੈ, ਜਾਣੀ ਕਿ ਅਨਮੈਰਿਜ ਕੁੜੀ ਚਾਹੀਦੀ ਹੈ ਜਿਹਦੇ ਜਿਹਦਾ ਵਿਆਹ ਨਾ ਹੋਇਆ ਹੋਵੇ। ਇਹ ਕਰਤੂਤਾਂ ਇਹਨਾਂ ਦੀਆਂ। ਕੁਝ ਕਹਿੰਦੇ ਸੀ ਸਾਨੂੰ ਸ਼ਾਦੀਸ਼ੁਦਾ ਔਰਤ ਚਾਹੀਦੀ ਹੈ, ਉਹਨੂੰ ਇਹ ਬਾਰਾਂ ਬੋਰ ਕਹਿੰਦੇ ਸੀ। ਜਾਣੀ ਕਿ ਇੱਕ ਦੂਜੇ ਨੂੰ ਮੈਸੇਜ ਵੀ ਇਦਾਂ ਲਾਉਂਦੇ ਸੀ ਕਿ ਸਾਨੂੰ ਅੱਜ ਤਿੰਨ ਸੌ ਪੰਦਰਾਂ ਬੋਰ ਦੀ ਲੋੜ ਹੈ। ਜਿਹੜੀ ਰਾਈਫਲ ਤਿੰਨ ਸੌ ਪੰਦਰਾਂ ਬੋਰ ਹੁੰਦੀ ਹੈ, ਇਹਦੇ ਵਿੱਚ ਛੇ ਗੋਲੀਆਂ ਪੈਂਦੀਆਂ ਨੇ, ਛੇ ਰੌਂਦ ਪੈਂਦੇ ਆ। ਉਹ ਇਹ ਅਣਵਿਆਹੀ ਔਰਤ ਨੂੰ, ਜਾਣੀ ਕਿ ਅਨਮੈਰਿਡ ਨੂੰ ਕਹਿੰਦੇ ਸੀ, ਜਿਹਦੀ ਮੈਰਿਜ ਨਹੀਂ ਹੁੰਦੀ, ਉਹਦੇ ਲਈ ਇਹ ਸ਼ਬਦ ਵਰਤਦੇ ਸੀ। ਬਾਰਾਂ ਬੋਰ ਜਿਹੜੀ ਕੋਈ ਵਿਆਹੀ ਵਰੀ ਔਰਤ ਸੀ ਉਹਨੂੰ ਕਹਿੰਦੇ ਸੀ।
ਜਾਣੀ ਕਿ ਆਹ ਕਰਤੂਤਾਂ ਸੀ ਇਹਨਾਂ ਦੀਆਂ। ਇਹ ਕਰਤੂਤਾਂ ਹੋਈਆਂ ਕਦੋਂ? ਭਿੰਡਰਾਂ ਵਾਲਿਆਂ ਦੀ ਮੌਜੂਦਗੀ ਦੇ ਵਿੱਚ। ਭਿੰਡਰਾਂ ਵਾਲੇ ਨੂੰ ਵੀ ਇਹਨਾਂ ਗੱਲਾਂ ਦਾ ਪਤਾ ਸੀ। ਹੁਣ ਮੈਨੂੰ ਤਾਂ ਇਹੀ ਕਹਿਣਾ ਨਾ ਵੀ ਸਬੂਤ ਦਿਓ। ਉਸ ਵਕਤ ਦੇ ਜਿਹੜੇ ਇਹ ਇਹ ਖਾੜਕੂ ਸਾਬਕਾ ਤੁਰੇ ਫਿਰਦੇ ਨੇ, ਪਹਿਲਾਂ ਤਾਂ ਬਚ ਕਿਵੇਂ ਗਏ, ਇਹ ਸਵਾਲ ਨੇ ਬਹੁਤ ਵੱਡੇ। ਇਹ ਉਸ ਵਕਤ ਬੋਲੇ ਕਿਉਂ ਨਹੀਂ? ਤੇ ਜੇ ਇਹ ਸੱਚਾਈ ਹੈਗੀ ਹੈ ਜਿਹੜੀ ਇਹ ਇਹ ਕਹਿ ਰਹੇ ਨੇ ਵੀ ਇੱਦਾਂ ਬਾਰਾਂ ਬੋਰ ਜਾਂ ਤਿੰਨ ਸੌ ਪੰਦਰਾਂ ਬੋਰ ਔਰਤ ਲਈ ਸ਼ਬਦ ਵਰਤੇ ਜਾਂਦੇ ਸੀ, ਇਹ ਡਿਮਾਂਡ ਹੁੰਦੀ ਸੀ ਉਹਨਾਂ ਖਾੜਕੂਆਂ ਦੀ, ਖਾਲਿਸਤਾਨੀਆਂ ਦੀ, ਫਿਰ ਇਹ ਕਿੰਨੀ ਕੁ ਕਹਿ ਲਈਏ ਭਲਮਾਨਸੀ ਹੈ। ਇਹਨਾਂ ਨੂੰ ਤੁਸੀਂ ਕਿਵੇਂ ਕੌਮ ਦੇ ਆਗੂ ਕਹਿ ਦਿਓਗੇ? ਕਿੱਦਾਂ ਖਾਲਿਸਤਾਨੀ ਤੁਸੀਂ ਕਿੱਦਾਂ ਖਾੜਕੂ ਇਹਨਾਂ ਨੂੰ ਕਹਿ ਦਿਓਗੇ ਜੇ ਇਹ ਕਰਤੂਤਾਂ ਹੀ ਕਰਦੇ ਸੀ? ਔਰ ਜਿਹੜੀਆਂ ਗੱਲਾਂ I S I ਦੇ ਨਾਲ ਭਿੰਡਰਾਂ ਵਾਲੇ ਦੀਆਂ ਹੁੰਦੀਆਂ ਸੀ, ਉਹ ਤਾਂ ਸ਼ਰੇਆਮ ਜੱਗ ਜ਼ਾਹਰ ਹੈ। ਅੱਛਾ, ਮੇਰੇ ਕੋਲ ਜਿਸ ਬੰਦੇ ਨੇ ਵੀਡੀਓ ਭੇਜੀ ਨਾ, ਉਹ ਕਹਿੰਦਾ ਜੀ ਪਹਿਲਾਂ ਸੁਣ ਲਿਓ ਤੁਸੀਂ। ਉਹ ਇਹਨਾਂ ਦਾ ਖੁਦ ਬੰਦਾ ਹੈ ਭਿੰਡਰਾਂ ਵਾਲਿਆਂ ਦਾ। ਕਹਿੰਦਾ ਜੀ ਇਹ ਕਰਤੂਤਾਂ ਭਿੰਡਰਾਂ ਵਾਲਿਆਂ ਦੀ ਮੌਜੂਦਗੀ ਵਿੱਚ ਹੋਈਆਂ ਨੇ ਔਰ ਕਈ ਔਰਤਾਂ ਜਿਹਨੂੰ ਤਿੰਨ ਸੌ ਪੰਦਰਾਂ ਬੋਰ ਕਹਿੰਦੇ ਨੇ, ਕਹਿੰਦੇ ਉਹਨਾਂ ਕੁੜੀਆਂ ਨੂੰ ਅਕਾਲ ਤਖਤ ਦੀ ਹਦੂਦ ਵਿੱਚ, ਜਾਣੀ ਕਿ ਦਰਬਾਰ ਸਾਹਿਬ ਦੀ ਹਦੂਦ ਵਿੱਚ ਇਹ ਲੈ ਕੇ ਜਾਂਦੇ ਰਹੇ ਨੇ। ਜਿਹੜੇ ਉਸ ਵਕਤ ਦੇ ਕਮਰੇ ਸਰਾਵਾਂ ਸੀ, ਉੱਥੇ ਉਹ ਕੁੜੀਆਂ ਨੂੰ ਇਹ ਲੈ ਕੇ ਗਏ ਹੈ। ਹੁਣ ਤੁਸੀਂ ਦੱਸੋ ਵੀ ਇਹ ਇਹ ਕੌਮ ਦੀ ਗੱਲ ਕਰਨ ਵਾਲੇ ਸੀ, ਇਹ ਲੜਾਈ ਕੌਮ ਦੀ ਸੀ, ਇਹ ਕੌਮੀ ਏਜੰਡਾ ਸੀ ਇਹਨਾਂ ਕੋਲੇ। ਕਹਿੰਦਾ ਉੱਥੋਂ ਚਾਰ ਚਾਰ ਦਿਨ ਇਹ ਕੁੜੀਆਂ ਰੱਖ ਕੇ ਵਾਪਸ ਭੇਜੀਆਂ ਨੇ, ਕੁਝ ਮਰ ਜਾਂਦੀਆਂ ਸੀ, ਕੁਝ ਨੂੰ ਕਹਿੰਦਾ ਸੜਕਾਂ ਸੜਕਾਂ ਤੇ ਰਾਤ ਨੂੰ ਛੱਡ ਜਾਂਦੇ, ਸੁੱਟ ਜਾਂਦੇ ਸੀ। ਯਾਨੀ ਕਿ ਇਹ ਕਰਤੂਤਾਂ ਭਿੰਡਰਾਂ ਵਾਲਿਆਂ ਦੀ ਮੌਜੂਦਗੀ ਵਿੱਚ ਹੁੰਦੀਆਂ ਰਹੀਆਂ ਨੇ। ਤੇ ਜਿਹੜੀਆਂ ਲੋਕਾਂ ਦੇ ਘਰਾਂ ਵਿੱਚ ਆ ਕੇ ਇੱਜ਼ਤਾਂ ਲੁੱਟਦੇ ਸੀ, ਇਹ ਦੇਖਦੇ ਸੀ ਵੀ ਕਿੱਥੇ ਵਧੀਆ ਔਰਤਾਂ, ਜਿਹੜੇ ਘਰ ਦੇ ਵਿੱਚ ਕੋਈ ਕੁੜੀ ਹੈਗੀ ਹੈ, ਕੋਈ ਔਰਤ ਹੈਗੀ, ਉੱਥੇ ਕਿੱਦਾਂ ਆਉਂਦੇ ਸੀ। ਇਹ ਉਸ ਵਕਤ ਦੀਆਂ ਕਰਤੂਤਾਂ ਨੇ। ਆ ਹੁਣ ਜਿਹੜੇ ਕਹਿੰਦੇ ਨੇ ਸਾਨੂੰ ਖਾਲਿਸਤਾਨ ਦੀ ਲੋੜ ਹੈ, ਤੇ ਇਹੀ ਕਰਤੂਤਾਂ ਹੁਣ ਕਰਨਗੇ ਇਹ। ਜੇ ਭਿੰਡਰਾਂ ਵਾਲਿਆਂ ਦੀ ਮੌਜੂਦਗੀ ਵਿੱਚ ਇਹ ਕੰਮ ਹੁੰਦਾ ਸੀ ਤਾਂ ਤੁਸੀਂ ਹੁਣ ਅੰਦਾਜ਼ਾ ਲਾਓਗੇ ਵੀ ਹੁਣ ਕੀ ਕੁਛ ਹੋਊਗਾ। ਅੰਮ੍ਰਿਤਪਾਲ ਨੇ ਵੀ ਸ਼ੁਰੂਆਤ ਇਹ ਕੁੜੀ ਤੋਂ ਕੀਤੀ ਹੈ। ਉਹਦੀਆਂ ਸ਼ਰੇਆਮ ਆਡੀਓ ਵਾਇਰਲ ਹੋਈਆਂ ਪਈਆਂ ਨੇ ਕਿ ਮੈਨੂੰ ਕੈਨੇਡਾ ਦੀ ਕੁੜੀ ਕਹਿੰਦੀ ਹੈ ਪੀਆਰ ਕਰਾ ਦੂੰਗੀ, ਮੇਰੇ ਨਾਲ ਵਿਆਹ ਕਰਾ ਲੈ। ਕਿਤੇ ਇੰਗਲੈਂਡ ਦੀ ਕੁੜੀ ਦੀ ਗੱਲ ਆਉਂਦੀ ਹੈ, ਕਿਤੇ ਅਮਰੀਕਾ ਦੀ ਕੁੜੀ ਦੀ ਗੱਲ ਆਉਂਦੀ ਹੈ। ਹਲੇ ਇਹ ਇਹ ਯੋਧੇ ਨੇ ਕੌਮ ਦੇ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਇਹਨਾਂ ਨੇ ਉਸ ਵਕਤ ਕੀ ਕੁਝ ਕੀਤਾ ਕੌਮ ਦੇ ਨਾਲ ਤੇ ਹੁਣ ਕੀ ਕੁਝ ਕਰਨਗੇ। ਜਿਹੜੇ ਇਹ ਅੱਤਵਾਦੀ ਨੇ, ਖਾੜਕੂ ਨੇ ਇਹ ਗੱਲਾਂ ਕਰੀਆਂ ਨੇ ਨਾ, ਉਹਦੀ ਫੋਟੋ ਐਡਿਟ ਕਰਾਂਗੇ ਵੀ ਇਹ ਕੌਣ ਬੰਦਾ ਹੈ। ਹੁਣ ਤੁਸੀਂ ਅੰਦਾਜ਼ਾ ਲਾਓ, ਇਹ ਬੇਨਤੀ ਪ੍ਰਵਾਨ ਕਰਿਓ ਤੇ ਇਹਨੂੰ ਥੋੜ੍ਹਾ ਜਿਹਾ ਨਾ ਡੀਪਲੀ ਵਿੱਚ ਜਾ ਕੇ ਦੇਖਿਆ ਕਰੋ ਵੀ ਵਾਕਈ ਇਹ ਗੱਲ ਹੋਈ ਹੈ ਉਸ ਵਕਤ। ਗਾਲਾਂ ਗੂਲਾਂ ਦੇ ਕੇ ਤੁਹਾਡਾ ਮਨ ਹਲਕਾ ਤਾਂ ਹੋ ਜਾਂਦਾ ਹੈ, ਬੂਟਾ ਸਿੰਘ ਨੂੰ ਗਾਲਾਂ ਕੱਢ ਕੇ ਥੋੜ੍ਹੀ ਬਹੁਤ ਤੁਹਾਨੂੰ ਸ਼ਾਂਤੀ ਮਿਲ ਜਾਂਦੀ ਹੈ, ਕੋਈ ਨਹੀਂ, ਤੁਹਾਡਾ ਸਕੂਨ ਨਹੀਂ ਖੋਹੰਦੇ, ਅਸੀਂ ਤੁਹਾਡੀ ਸ਼ਾਂਤੀ ਨਹੀਂ ਭੰਗ ਕਰਦੇ, ਪਰ ਜਿਹੜੀ ਗੱਲ ਕਹੇ ਨਾ ਥੋੜ੍ਹਾ ਜਿਹਾ ਉਹਨੂੰ ਅਕਲ ਦੇ ਨਾਲ ਵਾਚ ਲਿਆ ਕਰੋ ਵੀ ਵਾਕਈ ਇਹ ਗੱਲਾਂ ਹੋਈਆਂ ਸੀ। ਜੇ ਭਿੰਡਰਾਂਵਾਲੇ ਦੀ ਮੌਜੂਦਗੀ ਵਿੱਚ ਹੋਈਆਂ ਸੀ ਤਾਂ ਫਿਰ ਸ਼ਰਮਨਾਕ ਹੈ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।